ਜੀ ਕਾਲਸਾ ਬਾਈਬਲ ਜੀ ਦੇ ਪਤੇ ਤੇ ਜਿਹੜਾ ਜੈਸੋ ਦਾ ਮੋਰਚਾ ਹੈ ਇਹ ਸਿੱਖ ਕੌਮ ਦਾ ਮਲੂਕੀ ਅਧਿਕਾਰਾਂ ਦਾ ਸਭ ਤੋਂ ਵੱਡਾ ਮੋਰਚਾ ਹੈ ਤੇ ਇਸ ਮੋਰਚੇ ਨੂੰ ਸਾਨੂੰ ਕਾਫੀ ਮਤਲਬ ਕਿ ਬੇਨਤੀਆਂ ਆਈਆਂ ਖਾਸ ਕਰਕੇ ਸ਼ੁਰੂਆਤ ਸਰਦਾਰ ਇੰਦਰਜੀਤ ਸਿੰਘ ਬੱਲ ਕੈਨੇਡਾ ਇਹਨਾਂ ਨੇ ਕੀ ਇਹਨਾਂ ਨੇ ਸੋਚਿਆ ਵੀ ਆਪਾਂ ਇਹ ਕਾਰਜ ਜਿਹੜਾ ਕਰਨਾ ਹੈਗਾ ਕਿ ਤੁਸੀਂ ਫਾਊਂਡੇਸ਼ਨ ਵੱਲੋਂ ਆਪਾਂ ਸਾਰੇ ਰਲ ਮਿਲ ਕੇ ਕਰੀਏ ਤੇ ਅਸੀਂ ਫਿਰ ਮਹਾਰਾਣੀ ਨਾਲ ਸੰਪਰਕ ਕੀਤਾ ਤੇ ਮਹਾਰਾਣੀ ਨੇ ਬਹੁਤ ਇਹਦੀ ਲਈ ਮਨਿਕ ਦਿਲਤਾਸ਼ੀ ਦਿੱਤਾ ਹੀ ਵੀ ਆਪਾਂ ਨੂੰ ਜਿਹੜੇ ਜਿਹੜੇ ਉਸ ਟਾਈਮ ਜੈਤੂ ਦੇ ਵਿੱਚ ਜੈਤੂ ਮੋਰਚੇ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਜਿਹਨਾਂ ਨੇ ਲੜਾਈ ਲੜੀ ਕਈ ਸੀਰੋਗੇ ਕੰਨਿਆ ਨੇ ਜਮੀਨਾ ਲਾਮ ਹੋਣੀ ਏ ਕਾਫੀ ਕੁਸ ਹੋਇਆ ਉਸ ਉਸ ਟਾਈਮ ਉਹਦੇ ਸਵਾਨ ਦੇ ਵਿੱਚ ਦਵਾਨ ਟੋਡਰਮਲ ਬਰਾਸਤੀ ਫਾਊਂਡੇਸ਼ਨ ਆਫ ਪੰਜਾਬ ਵੱਲੋਂ ਅਸੀਂ ਇਹ ਉਪਰਾਲਾ ਕੀਤਾ ਹੈ ਮਹਾਰਾਣੀ ਨੱਭਾ ਪਰਿਵਾਰ ਨੂੰ ਸਾਰਿਆਂ ਨੂੰ ਨਾਲ ਲੈ ਕੇ ਜਿਹਦੇ ਵਿੱਚ ਕੈਨੇਡਾ ਅਮਰੀਕਾ ਆਇਲੈਂਡ ਮਤਲਬ ਕਿ ਜਿੰਨੇ ਵੀ ਦੇਸ਼ ਹੈਗੇ ਆਸਟ੍ਰੇਲੀਆ ਵਗੈਰਾ ਸਾਰਿਆਂ ਤੋਂ ਸਿੱਖ ਸੰਗਤ ਹੈ ਜਿਹੜੀ ਉੱਥੋਂ ਦੇ ਨਾਮ ਪਰ ਸੱਜਣ ਪਹੁੰਚ ਰਹੇ ਹੈ ਤੇ ਅਸੀਂ ਕੋਸ਼ਿਸ਼ ਹੈ ਸਾਡੀ ਵੀ ਇਹ ਜਿਹੜਾ 100 ਸਾਲਾ 72 ਦਿਨ ਹੈਗਾ ਸਾਡਾ ਕੋਈ ਕੰਪੀਟੀਸ਼ਨ ਨਹੀਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਐਜੀਪੀਸੀ ਵੀ 21 ਤੇ 22 ਨੂੰ ਸਮਾਰੋਹ ਚ ਕਰ ਰਹੀ ਹੈ ਸਾਡਾ ਆਗਿਆ ਤੇ ਬਹੁਤ ਤਾਲਮੇਲ ਹੈਗਾ ਤੇ ਪਹਿਲੇ ਦਿਨ ਮੈਂ ਸਿਰਫ ਦੱਸ ਦੇਵਾਂ ਵੀ ਜਿਹੜਾ ਚੋਬੀ ਦਾ ਹੋਏਗਾ ਉਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਉਹਦੀ ਸ਼ੁਰੂਆਤ ਕਰਨਗੇ ਐਜੀਪੀਸੀ ਵੱਲੋਂ ਤੇ ਦੂਸਰਾ ਮਤਲਬ ਕਿ ਦੂਸਰਾ ਦਿਨ ਸਾਡੇ ਕੋਲੇ ਕੁਲਤਾਰ ਸਿੰਘ ਸੰਧਵਾ ਸਪੀਕਰ ਪੰਜਾਬ ਵਿਧਾਨ ਸਭਾ ਸਾਡੇ ਮਹਿਮਾਨ ਹੋਣਗੇ ਤੇ ਨਾਲ ਜਾ ਸਿੰਘ ਸਾਹਿਬਾਨ ਗਿਆ ਮੇਰੇ ਗਵੀਰ ਸਿੰਘ ਉਹ ਉਹ ਸਾਰੀ ਪ੍ਰਭਾਨੀ ਉਹ ਕਰਨਗੇ ਦੋ ਦਿਨ ਇਹ ਦੋ ਦੋ ਦਿਨ ਦਾ ਵੰਗਿਆ ਤੇ ਨਾਲ ਸਾਡੇ ਕੋਲੇ ਪ੍ਰੋਫੈਸਰ ਯੂਨੀਵਰਸਿਟੀ ਦੇ ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰ ਜੁੜੇ ਹੋਇਆ ਪਹਿਲਾਂ ਬੱਚਿਆਂ ਦਾ ਸਾਰਾ ਉਹ ਟੈਸਟ ਵਗੈਰਾ ਵੀ ਰੱਖਿਆ ਸੀ ਇੱਥੇ ਤਿੰਨ ਕਿਤਾਬਾਂ ਗੁਰਮੇਲ ਸਿੰਘ ਹੋਰਾਂ ਨੇ ਬਹੁਤ ਮਿਹਨਤ ਕਰਕੇ ਸਿੱਤ ਇਹਨਾਂ ਕਿਤਾਬਾਂ ਵੀ ਤਿਆਰ ਕੀਤੀਆਂ ਨੇ ਮਤਲਬ ਕਿ ਜਿੰਨਾ ਜੇਤੂ ਦਾ ਜਿਹੜਾ ਖਲੜਾ ਸੀ ਬੱਕ ਬੱਕ ਤਾਂ ਦੇ ਖੇੜਿਆ ਪਿਆ ਸੀ ਅਸੀਂ ਉਹਨੂੰ ਇੱਕ ਕਿਤਾਬ ਵਿੱਚ ਇਕੱਠਾ ਕਰਨ ਦਾ ਭਰਾਲਾ ਕੀਤਾ ਇਹ ਗਿਆਨ ਸਿੰਘ ਸੰਧੂ ਹੋਰਿਆਂ ਦੀ ਸੋਚ ਹੈ ਡੇਟਾ ਹੋਣਗੇ ਡੇਟਾ ਸ਼ੁਰੂ ਹੋਵੇਗਾ 24 ਤੇ 25 ਫਰਵਰੀ ਮਤਲਬ ਕਿ ਸਾਡਾ ਇਹ ਪ੍ਰੋਗਰਾਮ ਹੋਊਗਾ 10 ਵਜੇ ਤੋਂ ਸ਼ੁਰੂ ਹੋਏਗਾ ਤੇ ਸਮਾਪਤੀ ਜਮਿਤ 5:00 ਵਜੇ ਵਾਲੀ ਦੀ ਸਮਾਪਤੀ ਹੋਏ ਕਰੇਗੀ ਦੋਵੇਂ ਦਿਨਾਂ ਦੇਸ਼ ਵਿਦੇਸ਼ ਦੀ ਸਿੱਖ ਸੰਗਠਨਾਂ ਅ ਇਹ ਕਿਹਨ ਚੀ ਗੀ ਇਸ ਜਗ੍ਹਾ ਤੇ ਹੋਊਗਾ ਕਿਹੜੀ ਥਾਂ ਉੱਤੇ ਇਹ ਇਹ ਆਪਣਾ ਪੀਪੀਐਸ ਪੰਜਾਬ ਪਬਲਿਕ ਸਕੂਲ ਨਾਬਾ ਜਿਹੜਾ ਮਹਾਰਾਜਾ ਪ੍ਰਤਾਪ ਸਿੰਘ ਨੇ ਇਹਦੇ ਜਾਨੀ ਸਦਨ ਸੀ ਮਲਕੇ ਉਹ ਸੈਮ ਗਵਰਨਮੈਂਟ ਨੂੰ ਡੋਨੇਟ ਕਰ ਦਿੱਤੀ ਤੇ ਅਸੀਂ ਇਹਦਾ ਘਾਰ ਦੇ ਜਿਹੜਾ ਉਹ ਪੀਪੀਐਸ ਨਾਬਾ ਦੇ ਵਿੱਚ ਕਰਾਂਗੇ ਅਸੀਂ ਹੀਰਾ ਮਹਿਲ ਦੇ ਵਿੱਚ ਅਰਦਾਸ ਕਰਕੇ ਇੱਥੋਂ ਅੱਗੇ ਲੈ ਕੇ ਇਹਦੀ ਜਿਹੜੀ ਸ਼ੁਰੂਆਤ ਹੈ ਉਹ ਮਹਾਰਾਣੀ ਪ੍ਰੀਤੀ ਸਿੰਘ ਨਾਬਾ ਇਹਦੀ ਆਰੰਭਤਾ ਕਰਨੀ ਹੈ ਸਰੋ ਦਸਾਂ ਵੀ ਗਿਆਨ ਸਿੰਘ ਸੰਧੂ ਕਨੇਡਾ ਦੇ ਉੱਗੇ ਵਿਦਵਾਨ ਨੇ ਕਿ ਕਿਨੇ ਤੇ ਉਹਨਾਂ ਦੀ ਗਵਾਹੀ ਦੇ ਵਿੱਚ ਇਹ ਫਾਊਂਡੇਸ਼ਨ ਚੱਲ ਰਹੀ ਹੈ ਤੇ ਅਸੀਂ ਹੋਰ ਵੀ ਕਾਫੀ ਕੁਝ ਫਾਊਂਡੇਸ਼ਨ ਵੱਲੋਂ ਕੀਤਾ ਕੀਤਾ ਜਾ ਰਿਹਾ ਹੈ ਉਹਦੇ ਵਿੱਚ ਪਹਿਲਾਂ ਅਸੀਂ ਮਹਾਰਾਜਾ ਰਿਪੋਧਾ ਮਹਾਰਾਜ ਜੀ ਦੀ ਨਾਭਾ ਦੀ ਤਸਵੀਰ ਹੈ ਜਿਹੜੀ ਉਹ ਵੀ ਕੇਂਦਰੀ ਇਜਾਬ ਘਰ ਦੇ ਵਿੱਚ ਅਸੀਂ ਪਹਿਲਾਂ ਸੁਸ਼ੋਭਿਤ ਕਰਵਾਈ ਹੈ ਮਹਾਰਾਣੀ ਜੀ ਨਾਲ ਲੱਗ ਕੇ ਤੇ ਇਸੇ ਤਰ੍ਹਾਂ ਦੀਆਂ ਸੁਆਮਾ ਸਾਡੀ ਫਾਊਂਡੇਸ਼ਨ ਹੈ ਜਿਹੜੀ ਅਸੀਂ ਉਹ ਕਰਦੇ ਆਂ ਤੇ ਇਹਦੇ ਜਿੰਨਾ ਵੀ ਕੋਈ ਖਰਚ ਆਏਗਾ ਉਹ ਸਪான்ਸਰ ਜਿਹੜੀ ਉਹ ਸਾਡੀ ਦਿਵਾਨ ਟੂਡਰ ਵਾਲਾ ਬਰਾਸਤੀ ਫਾਊਂਡੇਸ਼ਨ ਕਰੇਗੀ ਤੇ ਨਾਲ ਨਾਬੇ ਪਰਿਵਾਰ ਨੂੰ ਲੈ ਕੇ ਬਾਲ ਸਾਹਬ ਹੋਰਿਆ ਨੂੰ ਸਾਰੇ ਵਿਦੇਸ਼ ਵਿਦੇਸ਼ ਦੀ ਸਿੱਖ ਸੰਗਤ ਨੂੰ ਨਾਲ ਲੈ ਕੇ ਇਹ ਸਾਰਾ ਕਾਰਜ ਸਾਂਝੇ ਰੂਪ ਚ ਹੋਵੇ ਤੇ ਜੈਤੂ ਦੇ ਮੋਰਚੇ ਦੇ ਸ਼ੀਦਾਂ ਦੀ ਨਾਬਾ ਨਾਲ ਕੀ ਸੰਬੰਧ ਹੈ ਉਹ ਵੀ ਥੋੜਾ ਜਿਹਾ ਸਪੱਸ਼ਟ ਕਰਦੇ ਜੈਤੂ ਦੇ ਮੋਰਚਾ ਜਦੋਂ ਮਹਾਰਾਜਾ ਰੀਪੂਧਮਨ ਸਿੰਘ ਨਾਬਾ ਨੂੰ 1923 ਦੇ ਵਿੱਚ ਜਲਾਵਤਨ ਕੀਤਾ ਗਿਆ ਤਾਂ ਜਲਾਬਤਨ ਉਹਨਾਂ ਨੂੰ ਇਸ ਕਰਕੇ ਕੀਤਾ ਗਿਆ ਸੀ ਵੀ ਜੋ ਉਹਨਾਂ ਨੇ ਰੋ ਰੀਤਾਂ ਅਪਣਾਈਆਂ ਗੱਦੀ ਗੱਦੀ ਲੈਣ ਵਾਸਤੇ ਉਹ ਸਿੱਖ ਧਰਮ ਦੇ ਨਾਲ ਸੰਬੰਧਿਤ ਸੀ ਇਸ ਕਰਕੇ ਉਸ ਟਾਈਮ ਉਹਨਾਂ ਤੇ ਦੇਸ਼ ਤ੍ਰੋਹੀ ਤਤਰਾਮਾਲਾ ਕੇ ਉਹਨਾਂ ਨੂੰ ਜਲਾਬਤਨ ਕੀਤਾ ਗਿਆ ਤੇ ਫਿਰ 1923 ਦੇ ਵਿੱਚ ਹੌਲੇ ਹੌਲੇ ਹੌਲੀ ਜਿਹੜਾ ਇਹ ਮੋਰਚਾ ਐ ਐ ਜੀ ਪੀ ਸੀ ਵੱਲੋਂ ਲੱਗਿਆ ਤੇ ਨਾਲ ਪੂਰੀ ਸੰਗਤ ਵੱਲੋਂ ਫਿਰ ਪੰਜਾਬ ਦੇ ਸਾਰੇ ਲੋਕਾਂ ਵੱਲੋਂ ਤੇ ਉਹཕੱਕ ਦਾ ਗਿਆ ਬਹੁ ਲੰਮਾ ਮੋਰਚਾ ਚੱਲਿਆ ਹੈਗਾ ਜਿੱਥੋਂ ਦਾ ਮੋਰਚਾ ਤੇ ਇਹਦਾ ਸਬੰਧ ਮਹਾਰਾਜਾ ਰੀਪੂ ਦਵਨ ਸਿੰਘ ਤੋਂ ਸ਼ੁਰੂ ਹੁੰਦਾ ਹੈਗਾ ਤੇ ਉਸ ਤੋਂ ਬਾਅਦ ਇਹਦੀ ਕਹਾਣੀ ਕਈ ドラਮਾ ਚ ਬਗਲ ਵੀ ਜਾਂਦੀ ਹੈ ਤੇ ਪਰ ਇਹ ਆਲੇ-ਦੁਆਲੇ ਮਹਾਰਾਜਾ ਰੀਪੂ ਦਵਨ ਸਿੰਘ ਨਾਬਾ ਦੇ ਦਿਵਾਲੇ ਘੁੰਮਦਾ ਉਹ ਕਿਉਂ ਘੁੰਮਦਾ ਕਿਉਂਕਿ ਮਹਾਰਾਜਾ ਰੀਪੂ ਦਵਨ ਸਿੰਘ ਨਾਬਾ ਇੱਕ ਸੱਚੇ ਸੁਤੇ ਤੇ ਇੱਕ ਮਹਾਨ ਰਾਜੇ ਸੀ ਜਿਨ੍ਹਾਂ ਨੇ ਇੰਨੀ ਮੰਨੀ ਪਰ ਆਪਣੇ ਆਪ ਨੂੰ ਉਹਨਾਂ ਨੇ ਕਰਵਾਣਾ ਚਾਹਿਆ। ਇਸ ਸੰਦਾ ਅਜਦਾ ਬੜਾ ਇਤਿਹਾਸਿਕ ਜਗ੍ਹਾ ਨੇ ਜੀ ਜਿਸ ਮਹਿਲ ਦੇ ਵਿੱਚ ਆਪਾਂ ਬੈਠੇ ਆ ਇਸੇ ਮਹਿਲ ਦੇ ਵਿੱਚ ਮਹਾਰਾਜਾ ਜਗਤਮਨ ਸਿੰਘ ਜੋ ਸੇਕੋਂ ਤੋਂ ਤੇ ਸਤਾਰਕ ਮਹਾਰਾਜਾ ਨੇ ਇਹਨਾਂ ਦੇ ਵਿੱਚੋਂ ਹੀ ਮੈਨੂੰ ਦੱਸਿਆ ਗਿਆ ਅੱਜ ਮਹਾਰਾਣੀ ਸਾਹਿਬਾ ਵੱਲੋਂ ਕਿ ਇੱਥੋਂ ਹੀ ਅਰੈਸਟ ਹੋਈ ਸੀ ਤੇ ਮੈਂ ਉਹਨਾਂ ਦੀ ਪ੍ਰੈਜ਼ੈਂਸ ਫੀਲ ਕਰ ਰਿਹਾ ਹਾਂ। ਮੈਂ ਉਹਨਾਂ ਮਹਿਸੂਸ ਕਰ ਰਿਹਾ ਕਿ ਉਹ ਜਿਵੇਂ ਸਾਡੇ ਨਾਲ ਹੀ ਆ ਵਿੱਚ ਇੱਕ ਇਸ ਗੱਲ ਨੂੰ ਬਹੁਤ ਸਾਲ ਲੰਘੇ ਨੇ ਸੋ ਅਵਰੇ ਤੋਂ ਵੀ ਉਤੋਂ ਦੀ ਗੱਲ ਹੋ ਗਈ ਹੈ ਪਰ ਫਿਰ ਵੀ ਬਬਾਨੀਆਂ ਕਹਾਣੀਆਂ ਪੁੱਤ ਸੁਪੁੱਤ ਗ੍ਰਹਿਣ ਜਦੋਂ ਅਸੀਂ ਉਹਨਾਂ ਮਹਾਨ ਲੋਕਾਂ ਨੂੰ ਯਾਦ ਕਰਦੇ ਹਾਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਉਹ ਸਾਡਾ ਵਿਰਸਾ ਹੈ ਸਾਡਾ ਕਲਚਰ ਹੈ ਸਾਡਾ ਇਤਿਹਾਸ ਹੈ ਜਿਸ ਸੇ ਅਸੀਂ ਮਾਣ ਕਰਦੇ ਹਾਂ ਔਰ ਮੈਂ ਪਿਛਲੇ 50 ਸਾਲ ਤੋਂ ਕੈਨੇਡਾ ਦੇ ਵਿੱਚ ਰਹਿ ਰਿਹਾ ਜੀ ਮੈਂ ਫਾਰਮਰ ਪ੍ਰੈਜ਼ੀਡੈਂਟ ਹਾਂ ਵਰਲਡ ਸਿੱਖ ਆਰਗੇਨਾਈਜੇਸ਼ਨ ਦਾ ਸਰਦਾਰ ਗਿਆਨ ਸਿੰਘ ਜੀ ਸੰਧੂ ਸਾਡੇ ਪਹਿਲੇ ਪ੍ਰੈਜ਼ੀਡੈਂਟ ਸਨ ਤੇ ਅਸੀਂ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਤਕਰੀਬਨ 40 ਵਰਿਆਂ ਤੋਂ ਇਹੋ ਜਿਹੇ ਜੂਮ ਰਾਈਟਸ ਇਸ਼ੂਜ਼ ਨੇ ਉਹਨਾਂ ਤੇ ਕੰਮ ਕਰ ਰਹੇ ਹਾਂ ਕੈਨੇਡਾ ਦੇ ਵਿੱਚ ਜਦੋਂ ਪਿਛਲੇ ਸਾਲ ਮੈਂ ਆਇਆ ਤੇ ਮਹਾਰਾਣੀ ਸਾਹਿਬਾ ਮਹਾਰਾਜ ਸਾਹਿਬ ਇਨਾਂ ਦੇ ਪਰਿਵਾਰ ਨੂੰ ਮਿਲਣ ਦਾ ਮੌਕਾ ਮਿਲਿਆ ਪਹਿਲਾਂ ਮਸਤੂਆਣਾ ਸਾਹਿਬ ਤੇ ਫਿਰ ਜਿਸ ਦਿਨ ਤਸਵੀਰ ਲਗਾਈ ਗਈ ਮਹਾਰਾਜਾ ਰੁਪਦਮਨ ਸਿੰਘ ਜੀ ਦੀ ਉਸ ਦਿਨ ਸਾਡੇ ਘਰ ਇਹ ਆਏ ਬੜਾ ਅੱਛਾ ਲੱਗਾ ਸਾਨੂੰ ਧੰਨਵਾਦ ਇਹਨਾਂ ਦਾ ਉੱਥੇ ਬੈਠ ਕੇ ਵੀ ਮੀਟਿੰਗ ਹੋਈ ਉਹ ਚਾਰ ਉਟਾਂਦਰਾ ਹੋਇਆ ਕਿ 100 ਵਰਾ ਹੋ ਗਿਆ ਹੈ ਜੱਤੋ ਦੇ ਮੋਰਚਿਆਂ ਦਾ ਬਹੁਤ ਵੱਡਾ ਇਤਿਹਾਸ ਹੈ ਜੀ ਸਿੱਖ ਗੁਰਦੁਆਰਾ ਸੁਧਾਰ ਲੂਮੈਂਟ ਜਿਹੜੀ ਚੱਲੀ ਸੀ ਕੁਰਬਾਨੀਆਂ ਪਰੇ ਸ਼ਾਂਤੀਪੂਰਵਕ ਉਹਨਾਂ ਨੇ ਕਰਨਾ ਸੀ ਉਦੇ ਵਿੱਚੋਂ ਹੀ ਜਦੋਂ ਅਰੈਸਟ ਹੋ ਗਏ 에 ਮਹਾਰਾਜਾ ਰੂਪਦਮਨ ਸਿੰਘ ਜੀ ਉਸ ਰੋਸਵਜਲ ਸਿੱਖ ਕੌਮ ਨੇ ਮੋਰਚੇ ਲਾਏ ਔਰ ਉਹ ਮੋਰਚੇ ਦਾ ਜਿਹੜਾ ਤੀਜਾ ਪ੍ਰਾਸ ਸੀ ਪੜਾ ਸੀ ਉਹ ਜੈਤੋ ਦੇ ਵਿੱਚ ਸੀ ਜੈਤੋ ਉਸ ਸਮੇਂ ਨਾਭਾ ਰਿਆ ਸਿੱਦਾ ਇੱਕ ਅਹਿਮ ਸ਼ਹਿਰ ਸੀ ਔਰ ਸਾਰੇ ਪੰਜਾਬ ਤੋਂ ਇਵਨ ਦਾ ਪਾਰਟ ਆਫ ਪਾਕਿਸਤਾਨ ਜਿਹੜਾ ਉਹ ਵੀ ਉਥੋਂ ਵੀ ਜਿੱਥੋਂ ਲਾਇਲਪੁਰ ਦੇ ਵਿੱਚੋਂ ਤੇ ਉਹ ਮਿੰਟ ਗੁਮਰੀ ਦੇ ਵਿੱਚੋਂ ਇਵਨ ਸਿੰਧ ਤੱਕ ਵੀ ਲੋਕ ਜਥੇ ਤੇ ਆਉਂਦੇ ਸਨ ਸ਼ਾਂਤ ਮਈ ਤਰੀਕੇ ਦੇ ਨਾਲ ਉਹਨਾਂ ਨੇ ਉਹਨਾਂ ਨੇ ਤੇ ਡਾਂਗਾ ਵਰਸਾਈਆਂ ਜਾਂਦੀਆਂ ਸੀ ਉਹ ਜਾਫ ਕਰਦੇ ਸਨ ਉਹ ਕੁੱਟਮਾਰ ਕੀਤੀਆਂ ਕਈ ਸ਼ਹਾਤਾ ਵੀ ਹੋਗਣ। 100 ਸਾਲ ਬਾਅਦ ਸੀ ਉਹਨ ਤੇ ਡਿਸਾਈਡ ਕੀਤਾ ਹੈ ਪਰਿਵਾਰ ਦੇ ਨਾਲ ਰਾਇਲ ਫੈਮਿਲੀ ਦੇ ਨਾਲ ਮਿਲ ਕੇ ਕਿ ਅਸੀਂ ਉਹਨਾਂ ਨੂੰ ਯਾਦ ਕਰੀਏ ਸ਼ਹੀਦਾਂ ਨੂੰ ਤੇ ਉਹਨਾਂ ਪਰਿਵਾਰਾਂ ਨੂੰ ਜਿਹੜੇ ਉਹਨਾਂ ਦੇ ਅੱਗੇ ਅਨਸ਼ਵਨ ਚ ਹੈ ਜਿਨ੍ਹਾਂ ਨੇ ਯੋਗਦਾਨ ਪਾਇਆ ਹੈ। ਇਹ ਹਿਊਮਨ ਰਾਈਟਸ ਦੇ ਇਸ ਵੱਡੀ ਮੂਮੈਂਟ ਵਿੱਚ ਉਹਨਾਂ ਨੂੰ ਸੱਦਾ ਪੱਤਰ ਦਈਏ। ساری ਦੁਨੀਆ ਤੋਂ ਪੰਜਾਬ ਤੋਂ ਅਮਰੀਕਾ, ਕੈਨੇਡਾ ਦੇ ਦਿੱਤਰ-ਦਿੱਤਰ ਜਾ ਕੇ ਸਿੱਖ ਬੋਸੇ ਨੇ। ਤਾਂ ਕਿ ਇਸ ਪਰਿਵਾਰ ਵੱਲੋਂ ਉਹਨਾਂ ਨੂੰ ਸਨਮਾਨ ਦਿੱਤਾ ਜਾਵੇ ਇਹ ਪਰਿਵਾਰ ਵੀ ਮਹਿਸੂਸ ਕਰਦਾ ਹੈ ਕਿ ਸਾਡੇ ਵੱਡੇ ਬਡੇਰਿਆਂ ਇਹ ਦੀ ਜਦੋਂ ਅਰੈਸਟ ਹੋਈ ਸੀਗੀ ਰੈਸਟੋਰੈਂਟਸ ਟੋਟਲੀ ਇਲੈਗਲ ਹੋਈ ਸੀਗੀ ਉਹਨਾਂ ਨੂੰ ਇਥੋਂ ਵੈਸੇ ਹੀ ਚੱਕ ਕੇ ਲੈ ਗਏ ਇਸ ਮਹਾਲ ਦੇ ਵਿੱਚੋਂ ਜਿੱਥੇ ਆਪਾਂ ਬੈਠੇ ਆ ਇਹ ਇਹਨਾਂ ਇਹਨਾਂ ਦੀ ਦਿਲ ਦੀ ਮਨਛਾ ਸੀ ਇਹ ਤਮੰਨਾ ਹੈ ਕਿ ਅਸੀਂ ਉਹਨਾਂ ਦਾ ਸਤਕਾਰ ਕਰੀਏ ਜਿਹੜੇ ਦੀ ਅਣਸਵਾਂਸ ਹੈ ਜਿੱਥੋਂ ਤੱਕ ਅਸੀਂ ਅਪਰੋਚ ਕਰਾਂਗੇ ਥਰੂ ਯੂ ਥਰੂ ਮੀਡੀਆ ਪੀਪਲ ਜ਼ਰਾਹੀਂ ਟੈਲੀਵਿਜ਼ਨ ਤੇ ਖ਼ਬਰਾਂ ਦੇ ਰਹੇ ਕਿ ਉਹਨਾਂ ਦਾ ਅਪਰੋਚ ਕੀਤੀ ਜਾਵੇ ਜਿੰਨੇ ਵੀ ਪਰਿਵਾਰ ਪਹੁੰਚ ਸਕੇ ਸਾਡੇ ਕੋਲ ਉਹਨਾਂ ਨੂੰ ਇਸ ਰਾਇਲ ਫੈਮਿਲੀ ਵੱਲੋਂ ਸਨਮਾਨਿਤ ਕੀਤਾ ਜਾਵੇ ਸਮਝਾ ਕੇ ਬ੍ਰੇਕ ਮਿਲਾਇਆ ਕਿ ਕਿਰਤ ਹੈ ਹੈ ਕਿ ਵਿਚਿਕਾ ਖਾਲਸਾ ਵਾਹ ਰੂਜੀ ਤभी ਜਦੋਂ ਉਹ ਚੀਕ ਬਾਤ ਆਤੀ ਹੈ ਮੇਰੇ ਪਾਸ ਸ਼ਬਦ ਕਮੜ ਜਾਂਦੇ ਨੇ ਕਿਵੇਂ ਬੁਲوں जैसा जितना मुझे चैथा मोर्चे के बारे में पता करता जा रहा था उतना ही अः उन लोग जो शहीद हुए हैं उनके बारे में जानने का उनके क्या उस टाइम जुजबात रहे हैं ये, क्या फीलिंग हुई कि उन्होंने इतनी बड़ी कुर्बानी दे दी और ऐसे हंसते हंसते अभी थोड़े टाइम पहले ही मैं एक पिंड में गई तो, थी लोग बंदी पता पड़ा कि पूरे पिंड का जिला बदन किया जा, जा रहा है और जिला बदन ये नहीं कि बस यहाँ से आप उन्हें कहीं और चले जाओ आप अपना सामान लेकर जिला पता नहीं कहता कि उन लोगों के सामने उनका पूरा सामान नीलाम कर दिया गया उनके जानवर उनके बर्तन घर सब कुछ तो नीलाम कर दिया गया तो तो मतलब ये मानना है उस टाइम उन लोगों का कितना अपने महाराज के प्रति या महाराज के जन्म जी के प्रति कितनी कितना प्यार रहा होगा कितना उस पर होगा कि वो इस हद तक वो करते गए और जिसमें ये भी पता था कि इस इन चीज़ों के बारे में शायद महाराजा साहब को कभी पता भी नहीं पढ़ पाया पता भी नहीं पढ़ पाया लेकिन मैं दिवान टोडेमल सोसाइटी के बहुत थैंकफुल हूँ कि उन्होंने आगे आके ये बोला कि हम इस फंक्शन को बहुत अच्छे से करें क्योंकि तो हम लोगों के अकेले फैमिली के बस में नहीं था कि पूरे इस फंक्शन को इतना अच्छे से ऑर्गेनाइज कर पाए तो स्पेशली डिवान टोडेमल सोसाइटी ने अप्रोच किया बोला कि हम इसको एक साथ मिलकर करें और इसमें जो लोग शहीद हुए उनके परिवार को बुलाकर सम्मान करें और एक बात और है जो मीडिया में पता नहीं बोलना चाहिए नहीं बट मैं कहना चाहूँगी कि इसका जो पूरा एक्सपेंस एक्सपेंडिचर है पूरा खर्चा ही ये सोसाइटी उठा रही है जिसमें अमेरिका से बहादुर सिंह जी हैं निर्मल सिंह जी हैं संधू ब्रदर्स हैं ज्ञान सिंह जी संधू हैं और आ, इंदर लालसाह इंदरजीत सिंह लालसाह जो भी आपने बात करी वो हैं ये लोग इसका पूरा एक्सपेंडिचर उठा रहे हैं आई एम वेरी थैंकफुल टू दैन शायद जैथो को एक पूरा एक मतलब एक हंड्रेड ईयर्स पूरे हो गए हैं लेकिन इतने सालों बाद अगर हम उनके सब सम्मान लेना चाहते हैं तो बहुत खुशी की बात है इतने सालों बाद भी लोगों को याद किया जा रहा है सो so, चौबीस पच्चीस फरवरी को नाभा में है और एक चीज़ अखविंदर सिंह जी ने कही थी कि इसमें कोई कंपटीशन नहीं है एस जी भी कर रही है ये सोसाइटी भी कर रही है पर तो मेरा मानना है कि जो शहीदों को सम्मान देना जितने लोग सम्मान देते उतना कम है इसमें कोई कॉम्पटिशन की तो बात ही नहीं रही ਰਾਹੀ ਗੁਰਜੀ ਦਾ ਖਾਲਸਾ ਰਾਹੀ ਗੁਰਜੀ ਤੇ ਰਿਤੂਦਮਨ ਸਿੰਘ ਜੀ ਮੇਰੇ ਪੜ ਪੜ ਦਾਦਾ ਜੀ ਸੀ ਤੇ ਇਸ ਮੈਲ ਵੀਰਾ ਮੈਲ ਨਾ ਬਾਪੋਂ ਅੰਗਰੇਜ਼ਾਂ ਨੇ ਮਾਰ ਜਾ ਰਿਤੂਦਮਨ ਸਿੰਘ ਜੀ ਨੂੰ ਅਰਸਟ ਕੀਤਾ ਤੇ ਉਹਨਾਂ ਨੂੰ ਕੋਈ ਕਨਾਲ ਕਾਲਾ ਪਾਣੀ ਲੜੇ ਅਰੈਸਟ ਕਰਨ ਲਈ ਕਿਉਂਕਿ ਰਿਪੂ ਦਮਨ ਸਿੰਘ ਜੀ ਉਹਨਾਂ ਦੀ ਗੱਲ ਹੀ ਮੰਨਦੇ। ਹੁਣ ਫਿਰ ਆ ਜਦ ਨਾਵੇ ਵਾਲੇ ਮਨ ਲੋ ਨਾਵੇ ਦੇ ਲੋਕ ਜੱਤੋ ਦੇ ਲੋਕਾਂ ਨੇ ਪਤਾ ਪਾਇਆ ਫਿਰ ਉਹਨਾਂ ਨੇ ਮੋਰਚਾ ਲਾਇਆ ਜਿਹਨਾਂ ਜੀ ਨੂੰ ਤੁਸੀਂ ਜਾਣਦੇ ਆ ਜੱਤੋ ਦਾ ਮੋਰਚਾ। ਹੁਣ ਜੱਤੋ ਦੇ ਮੋਰਚੇ 'ਤੇ ਮਨ ਲੋ ਚਾਇਨਾ ਤੋਂ ਇੰਗਲੈਂਡ ਤੋਂ ਅਮਰੀਕਾ ਤੋਂ ਹਰ ਜਗ੍ਹਾ ਤੋਂ ਸਿਕਾਇਸੀ ਤੇ ਉਹ ਮੋਰਚਾ ਕਰ ਰਹੇ ਨੇ ਤੇ ਫਿਰ ਕਾਫੀ ਲੋਕਾਂ ਦੀ ਡੈਥ ਹੋਈ ਹੈ ਕਿ ਕੁਝ ਬਚ ਵੀ ਗਏ ਨੇ ਪਰ ਕਾਫੀ ਮਤਲਬ ਮੈਂ ਆ ਸੋਚ ਸਕਦਾ ਕਿ ਕਿਵੇਂ ਰਹੇ ਹੋਣਗੇ ਉਹ ਬਿਨਾਂ ਆਪਣੀ ਫੈਮਿਲੀ ਦੇ ਸਭ ਕੁਝ ਖਰਾਬ ਕਰ ਦਿੱਤਾ ਹੈ ਨਾ ਕਾਫੀ ਦੁਖਵਾਰਾ ਜਿਹਾ ਫਿਰ ਅੱਜ ਅੱਜ ਅਸੀਂ अह हां तो सर सरला जत्तो मुर्टली मना रहे के मैं बहुत थैंक यू करता दिवान तो भी 150 तो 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 के थैंक यू के ऐसे आज सब फंक्शन मना रहे तो भाई गुरु जी का खर्चा वही दीजिए